ਲੈ ਵੀ ਮਿੱਤਰੋ, ਆਹ ਵੀਡੀਓ ਉਹਨਾਂ ਲਈ ਆ, ਮੈਂ ਦੱਸਣਾ ਚਾਹਣਾ ਬਾਈ, ਇੱਥੇ ਹਰੇਕ ਜਗ੍ਹਾ ਲਿਫਾਫੇ ਨਹੀਂ ਪੈਂਦੇ ਤੇ ਹਰੇਕ ਜਗ੍ਹਾ ਰੰਗਦਾਰ ਲਿਫਾਫਿਆਂ ਬਿਨਾਂ ਖੇਤੀ ਵੀ ਨਹੀਂ ਹੁੰਦੀ। ਏਰੀਏ ਦਾ ਫਰਕ ਹੁੰਦਾ ਬਾਈ, ਪਾਣੀ ਦਾ ਫਰਕ ਹੁੰਦਾ, ਜ਼ਮੀਨ ਦਾ ਫਰਕ ਹੁੰਦਾ, ਮੌਸਮ ਦਾ ਫਰਕ ਹੁੰਦਾ। ਜੇ ਤਾਂ ਮੌਸਮ ਆਪਣਾ ਹਾਂ ਪੱਖੀ ਰਹਿੰਦਾ, ਫਿਰ ਤਾਂ ਚਾਹੇ ਲਿਫਾਫੇ ਨਾ ਵੀ ਪਾਓ, ਕੋਈ ਚੱਕਰ ਨਹੀਂ। ਕੱਲੀ ਯੂਰੀਆ, NPK ਤੱਤਾਂ ਤੇ ਕੱਲੀ ਜ਼ਿੰਕ ਪਾ ਕੇ ਜਿਹੜੀ 21-33 ਆ, ਉਹਦੇ ਨਾਲ ਹੋ ਜਾਊਗਾ। ਪਰ ਕਈ ਏਰੀਏ ਇਹੋ ਜਿਹੇ ਨੇ, ਮਾਝਾ ਹੋ ਗਿਆ, ਦੁਆਬਾ ਹੋ ਗਿਆ, ਉੱਥੇ ਕੱਲੀ ਯੂਰੀਆ ਨਾਲ ਹੀ ਚੱਲ ਜਾਂਦੀ ਆ ਗੱਡੀ, ਹੋਰ ਕੁਝ ਪਾਉਣ ਦੀ ਲੋੜ ਹੀ ਨਹੀਂ, ਹਨਾ। ਸਾਡੇ ਆ ਕੇ ਦੇਖੋ ਨਾ ਯਾਰ, ਬਹੁਤ ਸਾਰੇ ਏਰੀਏ ਨੇ, ਗਿੱਦੜਬਾਹਾ, ਤਲਵੰਡੀ, ਬਠਿੰਡਾ, ਮਾਨਸਾ, ਸਰਦੂਲਗੜ੍ਹ, ਹਨੂਮਾਨਗੜ੍ਹ ਦੇ ਕੁਝ ਏਰੀਏ, ਬਹੁਤ ਸਾਰੇ ਏਰੀਏ ਨੇ ਯਾਰ, ਜਿੱਥੇ ਪਾਣੀ 1.5 ਤੋਂ ਲੈ ਕੇ 2 ਨੰਬਰ ਆ, ਨਹਿਰੀ ਪਾਣੀ ਦੇ ਉੱਤੇ ਜ਼ਿਆਦਾ ਡਿਪੈਂਡ ਆ, ਜ਼ਮੀਨਾਂ ਹਲਕੀਆਂ ਨੇ, ਨਰਮਾ ਹੁੰਦਾ ਸੀ, ਹੁਣ ਨਰਮਾ ਹੁੰਦਾ ਨਹੀਂ, ਹਨਾ। ਇੱਥੇ ਆਓ ਤਾਂ ਕਦੇ ਵਾਸਤੇ ਵੀ ਜਿਹੜੀ ਵੀ ਵੀਡੀਓ ਹੁੰਦੀ ਆ, ਉਹ ਸਾਰੇ ਪੰਜਾਬ ਲਈ ਨਹੀਂ ਹੁੰਦੀ। ਜਿਹੜੀ ਖੇਤੀਬਾੜੀ ਯੂਨੀਵਰਸਿਟੀ ਸਿਫਾਰਿਸ਼ ਕਰਦੀ ਆ, ਉਹ ਸਾਰੇ ਪੰਜਾਬ ਲਈ ਨਹੀਂ ਹੁੰਦੀਆਂ। ਪ੍ਰੈਕਟੀਕਲ ਕਰਨੇ ਪੈਂਦੇ ਆ, ਚੀਜ਼ਾਂ ਪਾਉਣੀਆਂ ਪੈਂਦੀਆਂ। ਠੀਕ ਹੈ ਬਾਈ, ਗੱਲ ਕੌੜੀ ਲੱਗੂਗੀ ਪਰ ਹੱਕ ਦੀ ਆ। ਹੁਣ ਆਪਾਂ ਵੀਡੀਓ ਪਾਇਆ ਕਰਾਂਗੇ ਲਗਾਤਾਰ।